ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਭੁੱਚੋ ਕਲਾਂ, ਨੇੜੇ ਸੇਮਾ, ਡੇਰਾ ਬਾਬਾ ਰੂਮੀ ਵਾਲਾ। ਤੇ ਇਹ ਵੀਡੀਓ ਇੱਕ ਅਲੱਗ ਜਿਹੀ ਵੀਡੀਓ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਜੁੜੇ ਵੀਡੀਓ ਨਾਲ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਦਿਖਾਉਂਦੇ ਆ ਤੁਹਾਨੂੰ ਇਹ ਜਿਹੜੀ ਐਤਕੀ ਪ੍ਰੋਬਲਮ ਆ ਰਹੀ ਹੈ ਤੂੜੀ ਵਾਲੀਆਂ ਮਸ਼ੀਨਾਂ ਦੀ, ਕਿ ਤੂੜੀ ਨਹੀਂ ਬਣ ਰਹੀ, ਤੂੜੀ ਲੋਕ ਬਹੁਤ ਘੱਟ ਬਣਾ ਰਹੇ ਆ। ਵੀਰਾਂ ਨੇ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ। ਇਹ ਜਿਹੜੀ ਮਸ਼ੀਨ ਹੈ ਸ਼ਕਤੀਮਾਨ ਕੰਪਨੀ ਦੀ, ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀ, ਉਹਦੇ ਨਾਲ ਜਿਹੜੀ ਕਣਕ ਦੀ ਪਰਾਲੀ ਆ ਉਹਨੂੰ ਸਾਂਭ ਰਹੇ ਆ, ਗੱਠਾਂ ਬਣਾ ਰਹੇ ਆ। ਸਾਨੂੰ ਇਹ ਇਹਨਾਂ ਦਾ ਸਿਸਟਮ ਬਾਈਆਂ ਦਾ ਬਹੁਤ ਵਧੀਆ ਲੱਗਿਆ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗਿਆ ਤੇ ਲਵਾਂਗੇ ਵੀਰਾਂ ਤੋਂ ਜਾਣਕਾਰੀ, ਕੀ ਖਰਚਾ ਇਹਨਾਂ ਦਾ, ਕੀ ਸਿਸਟਮ ਹੈ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ ਲਾਸਟ ਤੱਕ। ਗੱਲਬਾਤ ਕਰਕੇ ਦੱਸਾਂਗੇ ਵੀਰਾਂ ਨਾਲ ਕਿ ਕਿੰਨਾ ਕੁ ਇਹਨਾਂ ਨੇ ਕੰਮ ਕੀਤਾ ਤੇ ਕਿੰਨੀ ਕੁ ਕਾਮਯਾਬੀ ਇਹਦੇ ਵਿੱਚ, ਤੇ ਕੀ ਇਹ ਆਪਣਾ ਗੱਠਾ ਬਣਾਉਣ ਦਾ ਲੈਂਦੇ ਆ, ਖਰਚਾ ਕੀ ਆਉਂਦਾ, ਸਾਰੀ ਜਾਣਕਾਰੀ ਦੇਵਾਂਗੇ ਜੀ। ਇਹ ਦੇਖੋ ਜੀ, ਗੱਠਾਂ ਬਣ ਰਹੀਆਂ, ਰੈਕਰ ਲੱਗਿਆ ਹੋਇਆ ਹੈ। ਪਹਿਲਾਂ ਨੇ ਮੇਰੇ ਖਿਆਲ 'ਚ ਪਰਾਲੀ ਦੀ ਕਟਾਈ ਕੀਤੀ ਹੈ। ਥੋੜ੍ਹਾ ਜਿਹਾ ਜੇ ਕਿਤੇ ਕਟਰ ਕਟਾਈ ਵਾਲਾ ਨੀਵਾਂ ਕਰ ਦੇਵੇ ਤੇ ਇਹ 'ਚ ਸਫਾਈ ਬਹੁਤ ਆਊਗੀ ਜੀ। ਜਿਵੇਂ ਆਪਾਂ ਝੋਨੇ ਵਾਲੀ ਪਰਾਲੀ ਕੱਟਦੇ ਆਂ, ਜੇ ਕੋਈ ਕਟਰ ਅਲੱਗ ਤੋਂ ਬਣ ਜੇ ਇਹਦਾ ਤੇ ਫੇਰ ਸਿਸਟਮ ਬਹੁਤ ਵਧੀਆ ਬਣੂਗਾ। ਟਰੈਕਟਰ ਬਾਈਆਂ ਦਾ 5210 ਜੌਨ ਡੀਅਰ ਫੋਰ ਵੀਲ ਤੇ ਸ਼ਕਤੀਮਾਨ ਦਾ ਬੇਲਰ ਹੈ ਜੀ। ਇਹਦੇ ਵਿੱਚ ਫਾਇਦਾ ਇਹ ਹੋਊਗਾ ਕਿ ਇੱਕ ਤਾਂ ਤੂੜੀ ਲਿਪਣ ਦੀ ਲੋੜ ਨਹੀਂ, ਜਦੋਂ ਜ਼ਰੂਰਤ ਹੈ ਤੁਸੀਂ ਉਦੋਂ ਤੂੜੀ ਆਪਣੀ ਮਸ਼ੀਨ ਨਾਲ ਬਣਾ ਸਕਦੇ ਹੋ ਖਾਲੀ ਟਾਈਮ ਤੇ। ਤੇ ਬਾਕੀ ਲਿਜਾਣਾ ਲਿਆਉਣਾ ਸੌਖਾ ਹੈ, ਲੇਬਰ ਤੁਹਾਡੀ ਘਟ ਜੂਗੀ ਢੋ ਢੋਆਈ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਜੀ। ਥੋੜ੍ਹਾ ਜ਼ੋਰ ਨਾਲ ਬੋਲਿਓ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਲਹਿਰਾ ਮਾਬਤ।
ਲਹਿਰਾ ਮਾਬਤ ਪਿੰਡ ਹੈ ਬਾਈ। ਤੇ ਬਾਈ, ਇਹ ਬੇਲਰ ਆਪਾਂ ਨੂੰ ਚਲਾਉਂਦੇ ਨੂੰ ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਹੋ ਗਏ ਸੀ 7 ਸਾਲ ਜੀ।
6-7 ਸਾਲ ਹੋ ਗਏ। ਇਹ ਪਰਾਲੀ ਵਾਲੀਆਂ ਗੱਠਾਂ ਤੇ ਲਾਉਂਦੇ ਹੋਵੋਗੇ ਤੁਸੀਂ?
ਹਾਂਜੀ, ਪਰਾਲੀ ਲਈ।
ਤੇ ਕਣਕ ਤੇ ਇਸ ਵਾਰੀ ਚਲਾਇਆ ਜਾਂ ਪਹਿਲਾਂ ਵੀ ਚੱਲਦਾ ਜੀ?
ਇਸ ਵਾਰੀ ਚਲਾਇਆ।
ਕਣਕ ਤੇ ਇਸ ਵਾਰੀ ਚਲਾਇਆ ਬਾਈ। ਤੇ ਕਿੰਨਾ ਕੁ ਵਾਹਣ ਕੀਤਾ ਤੁਸੀਂ ਇਹ ਤੋਂ ਪਹਿਲਾਂ ਜੀ?
ਇਹ ਤੋਂ ਪਹਿਲਾਂ ਮਤਲਬ ਹੈਗੀ ਆ ਬਾਬਿਆਂ ਦੀ 10-15 ਕਿੱਲੇ ਵਾਹਣ ਹੋਊ, ਬਸ ਹੁਣ ਚੱਲੇ ਹੀ ਆ ਕੰਮ ਕੱਲ੍ਹ ਪਰਸੋਂ ਦਾ।
ਚਲਾਇਆ ਹੀ ਆ ਹਜੇ। ਤੇ ਕਿੰਨੀ ਕੁ ਦੂਰ ਤੱਕ ਜਾਂਦੇ ਹੋ ਬਾਈ ਕੰਮ ਕਰਨ?
ਝੋਨੇ ਵੇਲੇ ਤਾਂ ਜੀ ਬਹੁਤ ਦੂਰ ਤੱਕ ਕਰਵਾਇਆ ਜਿੱਥੇ ਤੱਕ ਸੁਨੇਹਾ ਜੀ।
ਨਹੀਂ, ਆ ਕਣਕ ਵਾਲਾ।
ਕਣਕ ਵਾਲਾ ਤਾਂ ਦੇਖੋ ਜੀ ਐਤਕੀ ਚਲਾਇਆ ਹੀ ਹੈ ਨਾ ਜੀ ਅਸੀਂ।
ਅੱਛਾ, ਕਣਕ ਵਾਲਾ ਐਤਕੀ ਚਲਾਇਆ ਬਾਈ। ਤੇ ਬਾਈ ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਕਿਉਂਕਿ ਤੂੜੀ ਲੋਕਾਂ ਨੇ ਐਤਕੀ ਘੱਟ ਬਣਾਈ ਹੈ ਹਨਾ, ਤੇ ਵਾਹਣ ਪਰਾਲੀ ਵਾਲੇ ਬਹੁਤ ਪਿਆ ਖਾਲੀ ਕਰਨ ਵਾਲੇ, ਕਿਸੇ ਨੇ ਖਾਲੀ ਕਰਵਾਉਣਾ ਹੁੰਦਾ ਤੂੜੀ ਵਾਲਾ ਵਾਹਣ।
ਹਾਂਜੀ। ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਉਹ ਮੁੰਡੇ ਦਾ
90415 880 88085, ਇਹ ਬਾਈਆਂ ਦਾ ਨੰਬਰ ਹੈ ਜੀ।
ਹਾਂਜੀ। 85।
ਇਸ ਨੰਬਰ ਤੇ ਬਾਈਆਂ ਤੋਂ ਜਿਹਨੇ ਵੀ ਪਰਾਲੀ ਇਕੱਠੀ ਕਰਾਉਣੀ ਹੈ ਆਪਣੀ ਜਾਂ ਚੁਕਾਉਣੀ ਹੈ, ਉਹ ਕੰਟੈਕਟ ਕਰ ਸਕਦਾ ਹੈ। ਤੇ ਗੱਠਾਂ ਬਣਵਾਉਣੀਆਂ ਤੂੜੀ ਵਾਲੀਆਂ, ਗੱਠਾਂ ਬਣਾ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਦੱਸਣਾ ਕਮੈਂਟ ਕਰਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।